ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ ਤੇ ਸਲਾਮ ਆਦਾਬ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਜਗਪਾਲ ਵੱਲੋਂ। ਮੈਂ ਇੱਕ ਪੰਜਾਬੀ ਵਿਰਸਾ ਚੈਨਲ ਤੁਹਾਡੇ ਰੂਬਰੂ ਹੋ ਰਿਹਾ ਹਾਂ ਜੀ। ਇੱਕ ਬਹੁਤ ਹੀ ਪੁਰਾਣੀ ਵੀਡੀਓ ਪਾ ਰਿਹਾ ਹਾਂ, ਜਿਹੜੀ ਕਿ ਨਗਰ ਕੀਰਤਨ bradford (UK) ਚ ਨਿਕਲਿਆ ਸੀ ਪਹਿਲਾ 1988। ਹਾਂਜੀ, ਜੇ ਕਿਸੇ ਨੂੰ ਪਤਾ ਹੈ ਜੇ ਪਹਿਲਾ ਜਾਂ ਦੂਜਾ, ਉਹ ਕਮੈਂਟ ਕਰਕੇ ਦੱਸੇ ਜੀ। ਮੇਰਾ ਤਾਂ ਖਿਆਲ ਜੀ ਪਹਿਲਾ ਇਹੋ ਨਗਰ ਕੀਰਤਨ ਬਰੈਡਫੋਰਡ ਨਿਕਲਿਆ ਸੀ। ਤਾਂ ਇਹ ਤਿੰਨ ਚਾਰ ਗੁਰਦੁਆਰੇ ਸਨ, ਉੱਥੋਂ ਦੀ ਗੁਜ਼ਰ ਕੇ ਗਿਆ ਸੀ। ਤਾਂ ਇਹਦੇ ਵਿੱਚ ਮੂਹਰੇ ਦੋ ਘੋੜ ਸਵਾਰ ਵੀ ਨੇ ਜਿਹੜੇ ਕਿ ਡਾਇਰੈਕਸ਼ਨ ਦੇ ਰਹੇ ਨੇ ਕਿੱਧਰ ਨੂੰ ਜਾਣਾ। ਹਾਂਜੀ, ਤਾਂ ਇਹ 1988 'ਚ ਨਿਕਲਿਆ ਸੀ। ਹਾਂਜੀ, ਹੋ ਸਕਦਾ 1989 ਹੋਵੇ, ਪਰ ਮੈਂ 98 ਸਮਝਦਾ ਜੀ। ਜੇ ਕਿਸੇ ਨੇ ਕਮੈਂਟ ਦੇਣੇ ਨੇ ਕਿ ਨਹੀਂ ਜੀ ਇਹੋ ਇੱਕ ਸਾਲ ਬਾਅਦ 'ਚ ਨਿਕਲਿਆ ਸੀ, ਉਹ ਵੀ ਦੇ ਸਕਦੇ ਨੇ। ਤਾਂ ਇਹ ਵੀਡੀਓ ਮੈਂ ਬਣਾਈ ਸੀ, ਤਾਂ ਕਾਫੀ ਦੇਰ ਪੁਰਾਣੀ ਹੋ ਗਈ ਹੈ। ਸੋ ਹੋ ਸਕਦਾ ਇਹਦੀ ਕੁਆਲਿਟੀ ਇੰਨੀ ਅੱਛੀ ਨਾ ਹੋਵੇ, ਕਿਉਂਕਿ ਇਹਨੂੰ ਚੇਂਜ ਕਰਨਾ ਪਿਆ ਹੁਣ ਦੇ ਟੈਲੀਵਿਜ਼ਨ ਵਿੱਚ, ਟੈਲੀਵਿਜ਼ਨ ਸਟਾਈਲ ਵਿੱਚ। ਤਾਂ ਚਲੋ ਵੇਖਦੇ ਹਾਂ ਜੀ। ਹਾਂਜੀ, ਇਹ ਲੀਡਜ਼ ਰੋਡ ਗੁਰਦੁਆਰਾ ਜੀ, ਗੁਰੂ ਗੋਬਿੰਦ ਸਿੰਘ ਗੁਰਦੁਆਰਾ।
Well, that's another reason why I didn't bring it.
You did not. I was here.
Well, no, but I mean,
That's a good, good, that is very, very good.
If the worst can happen, it will, won't it?
Till I sort you out at home, sir. Wait till our manager what he's
ਟਰੱਕ ਦੇ ਖੱਬੇ ਪਾਸੇ ਜਿੰਨੇ ਵੀ ਖੜੇ ਆ, ਇੱਕ ਪਾਸੇ ਨੂੰ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਹੈ, ਕੋਸ਼ਿਸ਼ ਕਰੋ ਵੱਧ ਤੋਂ ਵੱਧ ਟਰੱਕ ਦੇ ਪਿਛਲੇ ਪਾਸੇ ਨੂੰ ਜਾਣ ਦੀ ਕੋਸ਼ਿਸ਼ ਕਰੋ, ਤਾਂ ਕਿ ਆਪਾਂ ਜਿਹੜਾ ਸਾਰਾ ਹੀ ਚਾਰ ਚਾਰ ਦੀ ਕੋਈ ਵੀ ਕਿਸੇ ਕਿਸਮ ਦਾ ਕੋਈ ਵੀ ਨਾਅਰੇਬਾਜ਼ੀ ਨਹੀਂ ਕਰਨੀ। ਜਿਹੜੇ ਆਪਣੇ ਸਿੱਖਾਂ ਦੇ ਜੋ ਵੀ ਹਨ ਗੱਲਾਂ ਬਾਤਾਂ, ਉਹ ਸਾਰੀਆਂ ਪਾ ਕੇ ਗੁਰਦੁਆਰੇ ਮੁੜ ਕੇ ਪੋਲੀਟੀਕਲ ਹਰੇਕ ਤਰ੍ਹਾਂ ਦੀ ਕਰਨੀਆਂ ਹਨ। ਇੱਥੇ ਸਿਰਫ ਇੱਕ ਆਪਾਂ ਧਾਰਮਿਕ ਤੌਰ ਤੇ ਆਪਣਾ ਜਨਮ ਦਿਹਾੜਾ ਮਨਾਉਣਾ ਹੈ। ਬੋਲੇ ਸੋ ਨਿਹਾਲ।
ਬਾਕੀ ਸਾਰੇ ਪਿੱਛੇ ਜਾਣ ਦੀ ਕੋਸ਼ਿਸ਼ ਕਰੋ ਪਲੀਜ਼।
Hi guys.
I whistled to you down there to let you know.
Eh?
I whistled to you. Satnam, Satnam.
Get in the middle. There.
What's that?
Ready,
Get in the middle.
ਹਾਂਜੀ, ਪਰੇ ਕਰ ਦਿੰਦੇ, ਪਰੇ ਪਰੇ ਹੋ ਜਾਣਗੇ, ਪਰੇ ਹੋ ਜਾਣਗੇ, ਜੋੜੇ ਪਾ ਕੇ ਪਰੇ ਹੋ ਜਾ ਮਹਾਰਾਜ। ਫੋਟੋ ਲੈ ਲਾ ਹੁਣੇ ਜਦੋਂ ਇੱਥੇ ਆਉਣਗੇ ਨਾ। ਹੋ ਜਾਂਦਾ ਜੀ, ਹੋ ਜਾਂਦਾ, ਜਦੋਂ ਇੱਥੇ ਹੋਊਗੀ ਕਰ ਦਿੰਦੇ ਪਰੇ। ਉਹ ਇੱਥੋਂ ਪਰੇ ਹੋ ਜਾ।
ਖੱਤਰੀ ਕੋ ਪੂਤ ਹਉ ਬਾਮਣ ਗੁਨਾਹੇ, ਕਹਤਾ ਪਿਆ ਪਤ ਹੋ ਜੋ ਕਰੋ। ਖੱਤਰੀ ਕੋ ਪੂਤ ਹਉ। ਖੱਤਰੀ ਕੋ ਪੂਤ ਹਉ ਬਾਮਣ ਗੁਨਾਹੇ, ਕਹਤਾ ਪਿਆ ਪਤ ਹੋ ਜੋ ਕਰੋ।
ਆਖਦਾ ਹੈ ਔਰ ਦਾਸ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਕਿ ਅੱਜ ਪਹਿਲੀ ਵਾਰ। ਵਾਹਿਗੁਰੂ ਜੀ ਕੀ ਫਤਿਹ। ਦਾਸ ਰਾਮਗੜ੍ਹੀਆ ਸਿੱਖ ਟੈਂਪਲ ਬ੍ਰੈਡਫੋਰਡ ਵੱਲੋਂ।
ਹਾਂਜੀ, ਕੁਛ ਜਿਹੜੀ ਟੇਪ ਕੁਛ ਖਰਾਬ ਹੋ ਗਈ ਸੀਗੀ ਅਖੀਰ ਤੇ ਜਾ ਕੇ, ਸੌਰੀ ਮੰਗਦਾ ਜੀ ਦਰਸ਼ਕਾਂ ਕੋਲੋਂ, ਪੂਰਾ ਨਹੀਂ ਦਿਖਾ ਸਕਿਆ। ਇਹ ਵੇਕਫੀਲਡ ਰੋਡ ਗੁਰਦੁਆਰਾ ਤੱਕ ਜਾਣਾ ਸੀ। ਚਲੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਵੇਖਣ ਦਾ। ਤਾਂ।